ਹਾਏ ਹਾਏ ਹਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਚੜ੍ਹਦੀ ਕਲਾ 'ਚ ਰੱਖੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨਾ ਪਿਆਰ, ਇੰਨਾ ਮਾਣ ਤੇ ਮਾਣਕ ਜੀ ਦੇ ਬਰਸੀ ਤੇ। ਹਾਏ ਹਾਏ ਹਾਏ, ਹਾਂ ਲਿਟਲ ਬੋਏ ਵਾਂਗੂ ਨਾਮ ਚੱਲਦਾ, ਹਾਂ ਰਸ਼ੀਆ ਜਾਪਾਨ ਸਾਥੋਂ ਡਰੇ ਹੋਇਆ, ਆ ਪੋਤਾ ਮੇਰਾ ਕਰੂ ਪੂਰਾ ਮਾਣ ਦਾਦੇ ਤੇ, ਹਾਏ ਏਦਾਂ ਦੇ ਮੈਂ ਕੰਮ ਕੁਝ ਕਰੇ ਹੋਇਆ। ਹਾਂ BBC ਦੇ ਉੱਤੇ ਯਾਰ ਹੁਣ ਚਰਚੇ, ਆਜ ਤੱਕ ਵਾਲੇ ਹੈਡਲਾਈਨ ਮੰਗਦੇ, ਇਹ ਘਰ ਦੇ ਜੀ ਮੰਗਦੇ ਆ ਟਾਈਮ ਮੇਰੇ ਤੋਂ, ਆਟੋਗ੍ਰਾਫ ਮੇਰੇ ਫੈਨ ਮੰਗਦੇ। ਅੱਛਾ ਕੀ ਕਹਿੰਦੇ ਆ? ਟੋਲ ਪਲਾਜ਼ਾ ਤੇ ਸੀ ਸਿਰ ਪਾੜਿਆ, ਆਏ ਉਦੋਂ ਤੋਂ ਹੀ ਪੈਂਦੀ ਆਈ ਧੱਕ ਬੱਲੀਏ। ਆਓ ਜਿੱਦਾਂ ਦੇ ਆ ਕੇਸਾਂ ਵਿੱਚੋਂ ਯਾਰ ਬਰੀ ਹੋਇਆ ਏ ਤਾਂ ਯਾਰ ਤੇਰੇ ਦਾ ਗੁੱਡ ਲੱਕ ਬੱਲੀਏ। ਜਿੱਦਾਂ ਦੇ ਆ ਕੇਸਾਂ ਵਿੱਚੋਂ ਯਾਰ ਬਰੀ ਹੋਇਆ ਏ ਤਾਂ ਯਾਰ ਤੇਰੇ ਦਾ ਗੁੱਡ ਲੱਕ ਬੱਲੀਏ। ਜਿੱਦਾਂ ਦੇ ਆ ਕੇਸਾਂ ਵਿੱਚੋਂ ਯਾਰ ਬਰੀ ਹੋਇਆ ਏ ਤਾਂ ਯਾਰ ਤੇਰੇ ਦਾ ਗੁੱਡ ਲੱਕ ਬੱਲੀਏ। ਹਾਏ ਹਾਏ, ਹੋ don't worry, don't worry ਹੋ ਜਾ ਬੱਲੀਏ, ਯਾਰ ਤੇਰਾ ਹਿੱਕ ਤੇ ਤੂਫਾਨ ਚੱਲਦਾ ਆ ਪਾਬਲੋ ਦੇ ਵਾਂਗ ਦੁਨੀਆ ਲੱਭਦੀ, ਜਾਨ ਵਾਲੀ ਜੱਟ ਨੂੰ ਜਵਾਕ ਕੱਲਦਾ। ਆਓ ਡਾਕੂ ਮਾਨ ਸਿੰਘ ਦਾ ਗਰੁੱਪ ਬੱਲੀਏ, ਜਿਹਦੇ ਨਾਲ ਬਹਿਣੀ ਉੱਠਣੀ ਆ ਯਾਰ ਦੀ। ਰੇਂਜ ਸਾਡੇ ਘਰੇ ਆਵੇ ਨਾ ਜਾਵੇ ਨੀ, ਰੇਂਜ ਰੋਵਰ ਆ ਰਹਿੰਦੀ ਗੇੜੇ ਮਾਰਦੀ। ਰੇਂਜ ਸਾਡੇ ਘਰੇ ਆਵੇ ਨਾ ਜਾਵੇ ਨੀ, ਰੇਂਜ ਰੋਵਰ ਆ ਰਹਿੰਦੀ ਗੇੜੇ ਮਾਰਦੀ। ਹੋ ਰੇਂਜੋਂ ਬਾਹਰ ਹੋ ਕੇ ਜਿਹੜੇ ਰੇਂਜ ਛੱਡ ਦੇ, ਹੱਕ ਕਰਕੇ ਸਪਿੱਟ ਲਈਏ ਚੱਕ ਬੱਲੀਏ। ਜਿੱਦਾਂ ਦੇ ਕੇਸਾਂ ਵਿੱਚੋਂ ਯਾਰ ਬਰੀ ਹੋਇਆ ਏ ਤਾਂ ਯਾਰ ਤੇਰੇ ਦਾ ਗੁੱਡ ਲੱਕ ਬੱਲੀਏ। ਆ ਜਿੱਦਾਂ ਦੇ ਆ ਕੇ, ਆਓ ਜਿੱਦਾਂ ਦੇ ਕੇਸਾਂ ਵਿੱਚੋਂ ਯਾਰ ਬਰੀ ਹੋਇਆ ਏ ਤਾਂ ਯਾਰ ਤੇਰੇ ਦਾ ਗੁੱਡ ਲੱਕ ਬੱਲੀਏ।
I love you. ਅੱਛਾ, 2 ਮਿੰਟ, 2 ਮਿੰਟ ਵੀਰੇ, 2 ਮਿੰਟ। ਫੋਟੋ ਗਾਣਾ ਸੁਣਿਆ ਜੀ ਕਿਸੇ ਨੇ? ਫੋਟੋ। ਹਾਏ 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 ਹਾਏ, ਸਦਕੇ ਜਾਵਾਂ ਤੁਹਾਡੇ, ਇੱਕ ਬੈਲੀ ਮੁੰਡੇ ਨੂੰ ਪਿਆਰ ਚ ਪਾਤਾ ਤੁਸੀਂ। ਹੋ ਜਿੰਨੀ ਸਾਹਾਂ ਦੀ ਲਿਮਟ ਮੇਰੀ ਰਹਿੰਦੀ ਐ, ਹਰ ਸਾਹ ਨਾਲ ਚੇਤਾ ਤੇਰਾ ਆਊਗਾ। ਹੋ ਜਿੰਨੀ ਸਾਹਾਂ ਦੀ ਲਿਮਟ ਮੇਰੀ ਰਹਿੰਦੀ ਐ, ਉਹ ਹਰ ਸਾਹ ਨਾਲ ਚੇਤਾ ਤੇਰਾ ਆਊਗਾ। ਹੋ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਹੋ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਹੋ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਛ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਅਫਸਾਨਾ ਜੀ ਬਹੁਤ ਵਧੀਆ ਆਰਟਿਸਟ, ਜੈਜੀ ਵੀ ਭਾਜੀ, ਮਾਨਕ ਸਾਹਿਬ, ਸ਼ਾਇਦ ਆਪਾਂ ਤਾਂ ਇਸ ਜਨਮ 'ਚ ਨਹੀਂ ਬਣ ਸਕਦੇ, ਪਰ ਮੇਰੇ ਖਿਆਲ 'ਚ ਜੇ ਪਿੱਛੇ ਪਿੱਛੇ ਤੁਰਾਂਗੇ ਤਾਂ ਕਿਤੇ ਜ਼ਰੂਰ ਪਹੁੰਚ ਜਾਵਾਂਗੇ। ਠੀਕ ਹੈ ਜੀ। ਗਾਉਣਾ ਲਿਖਣ ਤੋਂ ਸਟਾਰਟ ਕੀਤਾ, ਗਾਉਣਾ ਤਾਂ ਮੈਨੂੰ ਇੰਨਾ ਕੀ ਆਉਂਦਾ। ਆਏ ਹੋਏ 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 ਹੋਏ। ਤੇ ਮੇਰੇ ਕਹਿਣ ਦੀ ਗੱਲ ਕਿ ਗਾਉਣ ਗੂਣ ਵਾਲਾ ਕੰਮ ਇੰਨਾ ਕੀ ਆਉਂਦਾ, ਪਰ ਸਾਡਾ ਪਿਆਰ, ਸਾਡੇ ਪਿਆਰ ਨੇ ਮੈਨੂੰ ਇੱਥੇ ਖੜਾ ਕੀਤਾ। ਸੋ ਰਿਸਪੈਕਟ ਕਰਦਾ, ਲਵ you ਤੁਹਾਨੂੰ ਸਾਰਿਆਂ ਨੂੰ, ਲਵ you. ਠੀਕ ਹੈ। ਅੱਛਾ, ਇੱਕ ਥੋੜੇ ਦਿਨ ਪਹਿਲਾਂ ਹੋਰ ਬਾਪੂ ਨੂੰ ਕੋਈ ਆਪਣੇ ਆਪਣੇ ਬਾਪੂ ਨੂੰ ਕੌਣ ਪਿਆਰ ਕਰਦਾ? ਹਾਂ, ਬਾਪੂ ਨਾਲ ਪਿਆਰ ਸਾਡਾ ਸੋਹਣੀਏ, ਆਏ ਕੁੜੀਆਂ ਨੂੰ ਨੀ ਬਹੁਤਾ ਲਾਈਦਾ। ਹੋ ਤੂੰ ਤਾਂ ਮਾਂ ਦੇ ਕੋਲੋਂ ਰਹਿੰਦੀ ਸੰਗਦੀ, ਹੀ ਅਸੀਂ ਇਕੱਠੇ ਬਹਿ ਕੇ ਮੁਰਗਾ ਬਣਾਈਦਾ। ਆਓ ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ ਸੋਹਣੀਏ, ਕੁੜੀਆਂ ਨੂੰ ਨੀ ਬਹੁਤਾ ਲਾਈਦਾ। ਆਓ ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ ਸੋਹਣੀਏ, ਕੁੜੀਆਂ ਨੂੰ ਨੀ ਬਹੁਤਾ ਲਾਈਦਾ। ਆਓ ਕੁੜੀਆਂ ਨੂੰ ਨੀ ਬਹੁਤਾ ਲਾਈਦਾ।
ਕਾਲਜ ਤੋਂ ਘਰ ਜਾ ਕੇ ਬੀਜਣੇ ਆ ਪੱਠੇ, ਤੂੰ ਤਾਂ ਵਿਹਲੀ ਬੈਠੀ ਗੱਲਾਂ ਮਾਰਦੀ। ਸਾਡੇ ਘਰ ਵਿੱਚ ਤਿੰਨ ਪੁਸ਼ਤਾਂ ਦਾ ਕੰਮ ਹੈ ਨੀ, ਸੌਖੀ ਨਹੀਂ ਜੂਨ ਤੇਰੇ ਯਾਰ ਦੀ। ਕਾਲਜ ਤੋਂ ਘਰ ਜਾ ਕੇ ਬੀਜਣੇ ਆ ਪੱਠੇ, ਤੂੰ ਤਾਂ ਵਿਹਲੀ ਬੈਠੀ ਗੱਲਾਂ ਮਾਰਦੀ। ਸਾਡੇ ਘਰ ਵਿੱਚ ਤਿੰਨ ਪੁਸ਼ਤਾਂ ਦਾ ਕੰਮ ਹੈ ਨੀ, ਸੌਖੀ ਨਹੀਂ ਜੂਨ ਤੇਰੇ ਯਾਰ ਦੀ। ਬੱਚੇ ਤੇਰਾ ਯਾਰ ਉੱਚਾ ਫੋੜਦਾ ਏ, ਬੱਚੇ ਤੇਰਾ ਯਾਰ ਉੱਚਾ ਫੋੜਦਾ ਏ, ਨਾਲੇ ਸੁਣੀਦਾ ਏ ਬਾਪੂ ਨੂੰ ਸੁਣਾਈਦਾ। ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ ਸੋਹਣੀਏ, ਕੁੜੀਆਂ ਨੂੰ ਮੂੰਹ ਨੀ ਬਹੁਤਾ ਲਾਈਦਾ। ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ, ਬਾਪੂ ਨਾਲ ਪਿਆਰ ਸਾਡਾ ਸੋਹਣੀਏ, ਕੁੜੀਆਂ ਨੂੰ ਮੂੰਹ ਨੀ ਬਹੁਤਾ ਲਾਈਦਾ। ਤੇ ਅਫਸਾਨਾ ਜੀ, ਮੈਨੂੰ ਤਾਂ ਇੰਨਾ ਗਾਉਣਾ ਨਹੀਂ ਆਉਂਦਾ, ਇਹਨਾਂ ਕੋਲ ਤਾਂ ਗੁਣਾਂ ਦਾ ਖਜ਼ਾਨਾ ਜੀ। ਤੇ ਜਿੰਨਾ ਕੁ ਕਬੂਲ ਕਰਦੇ ਹੋ, ਲਵ you, love you. ਉਹ ਸਿੰਗਾ ਬੋਲਣ ਡਿਆ ਭਾਊ। ਤੇ ਅਫਸਾਨਾ ਜੀ ਦਾ ਮੇਰਾ ਹੁਣ ਗਾਣਾ, ਉਹਦੇ ਵਿੱਚ ਮੈਂ ਬੋਲਿਆ ਸੀ ਸਿੰਗਾ ਬੋਲਦਾ ਮਿੱਠੀਏ। ਲਓ ਜੀ, thank you, thank you ਤੁਹਾਡਾ ਸਾਰਿਆਂ, thank you.
ਸਾਢੇ 3.5 ਤੇ ਰੱਖਿਓ, 3.5। ਦਰਬਾਰੀ, ਦਰਬਾਰੀ। 3.5 ਤੋਂ ਦਰਬਾਰੀ ਰੱਖਿਓ। ਹੋ ਤੇਰੀ ਬੇਬੇ ਦਾ ਤੂੰ ਸੰਨ ਮੇਰਾ ਮੂਣ ਜੱਟਾ ਵੇ, ਜੋ ਤੂੰ ਬੋਲਦਾ ਹੈ ਬਣਦਾ ਕਾਨੂੰਨ ਜੱਟਾ ਵੇ। ਹੋ ਅੱਜ ਤੱਕ ਦਾਰੂ ਪੀਂਦੇ ਦੇਖਿਆ ਨਹੀਂ, ਤੂੰ ਤਾਂ ਵੈਰੀਆਂ ਦਾ ਪੀਂਦਾ ਰਹਿਣਾ ਖੂਨ ਜੱਟਾ ਵੇ। ਹੋ ਇੱਥੇ ਕਿਹੜਾ ਦੱਸ ਮੈਨੂੰ ਜੰਗ ਲੱਗਿਆ, ਯਾਰੀਆਂ ਦੇ ਮੈਡਲ ਜੋ ਲੈਣ ਰਹਿੰਦੇ ਨੇ। ਸੱਚ ਦੱਸਾਂ ਟਾਊਨ ਵਿੱਚ ਜੋ ਤੂੰ ਕਰਦਾ, ਸ਼ਰੇਆਮ ਟਾਊਨ ਵਿੱਚ ਜੋ ਤੂੰ ਕਰਦਾ, ਸੱਚ ਦੱਸਾਂ ਇਹਨੂੰ ਬਦਮਾਸ਼ੀ ਕਹਿੰਦੇ ਨੇ। ਓ ਸ਼ਰੇਆਮ ਟਾਊਨ ਵਿੱਚ ਜੋ ਤੂੰ ਕਰਦਾ, ਬੇ ਸੱਚ ਦੱਸਾਂ ਟਾਊਨ ਵਿੱਚ ਜੋ ਤੂੰ ਕਰਦਾ, ਸ਼ਰੇਆਮ ਇਹਨੂੰ ਬਦਮਾਸ਼ੀ ਕਹਿੰਦੇ ਨੇ।
ਉਹ ਬਣੂ ਜੱਟ ਦੀ ਕਲਿੱਪ ਵੀ ਨਿਊਜ਼ ਬੱਲੀਏ, ਆਏ ਤਾਂ ਹੀ ਤੇਰੇ ਸਿੰਘੇ ਦਾ ਨਾਂ ਚੱਲਦਾ। ਗਾਣਾ ਕਾਹਦਾ ਤੇਰਾ ਹੀ ਬਰੂਦ ਮਿੱਠੀਏ, ਆ ਬੂਫਰਾਂ ਦੇ ਉੱਤੇ ਠਾ ਠਾ ਚੱਲਦਾ। ਓ ਐਵੇਂ ਬੈਠੇ ਅਸਮਾਨੀ ਸਾਲੀ ਗੱਲ ਕੋਈ ਨਾ, ਓਏ ਆਕੜੇ ਉਹਨਾਂ ਦੀ ਜੁੱਤੀ ਥੱਲੇ ਧਰੀਆ। ਬਦਮਾਸ਼ੀ ਨਹੀਂ ਉਹ ਕੁੜੇ ਉਹਨੂੰ ਖੌਫ ਕਹਿੰਦੇ ਨੇ। ਹੁਣ ਨਾਲੇ ਕਹਿੰਦੇ ਜਿਹੜੀ ਤੇਰੇ ਪਿੰਡ ਵਿੱਚ ਸਿਰਾ ਕਰੀਆ, ਉਹ ਨਾਲੇ ਕਹਿੰਦੇ ਉਹਨੂੰ ਸਿਰਾ ਜੋ ਕਰਾ ਕੇ ਰੱਖੀਆ। ਇਹ ਨਵਾਂ ਹੀ ਗਾਣਾ ਆਇਆ, ਮੈਨੂੰ ਹਾਲੇ ਲਿਰਿਕਸ ਬਹੁਤੇ ਯਾਦ ਨਹੀਂ ਹੈਗੇ। Love you, love you. ਬਦਮਾਸ਼ੀ। ਹਾਂਜੀ, ਹਾਂ ਜੈਲੇ ਦੇ ਵਿਆਹ ਦੇ ਉੱਤੇ ਇਕੱਠ ਹੋ ਗਿਆ, ਹਾਂ 10 ਮਿੰਟਾਂ 'ਚ ਬੰਦਾ ਇਕੱਠਾ 60 ਹੋ ਗਿਆ। ਆ ਯਾਰ ਰੱਖੇ ਨੇ ਮਸ਼ੂਕਾਂ ਨਹੀਂ ਉਹ ਪਾਲੀਆਂ, ਓ ਯਾਰ ਰੱਖੇ ਨੇ ਮਸ਼ੂਕਾਂ ਨਹੀਂ ਉਹ ਪਾਲੀਆਂ, ਆ ਯਾਰ ਰੱਖੇ ਨੇ ਮਸ਼ੂਕਾਂ ਨਹੀਂ ਉਹ ਪਾਲੀਆਂ, ਯਾਰਾਂ ਲਈ ਦਿਨ ਰਾਤ ਹੁੰਦੀ ਆ। ਹੋ ਗੱਲ ਛੋਟੀ ਹੋਵੇ ਚਾਹੇ ਹੋਵੇ ਵੱਡੀ ਨੀ ਸਾਡੀ ਤਾਂ ਵਾਰਦਾਤ ਹੁੰਦੀ ਐ। ਗੱਲ ਛੋਟੀ ਹੋਵੇ ਚਾਹੇ ਹੋਵੇ ਵੱਡੀ ਨੀ ਸਾਡੀ ਤਾਂ ਵਾਰਦਾਤ ਹੁੰਦੀ ਐ। ਗੱਲ ਛੋਟੀ ਹੋਵੇ ਚਾਹੇ ਹੋਵੇ ਵੱਡੀ ਨੀ ਸਾਡੀ ਤਾਂ ਵਾਰਦਾਤ ਹੁੰਦੀ ਐ। ਕੋਟਲੇ ਦੀ ਜੇਲ੍ਹ ਵਿੱਚੋਂ ਭੱਜਿਆ, ਤਿੰਨ ਵਾਰੀ ਹੋਇਆ ਫਰਾਰ ਮੈਂ। ਬੁਲਟ ਹਵੇਲੀ ਤੋਂ ਸੀ ਚੱਕਿਆ, ਟੋਲੀ ਵੈਰੀਆਂ ਦੀ ਜਾ ਕੇ ਕਾਲੀ ਕਾਰ ਮੈਂ। ਗੁੱਸੇ ਵਿੱਚ ਨੇ, ਉਹ ਗੁੱਸੇ ਵਿੱਚ ਨੇ, ਗੁੱਸੇ ਵਿੱਚ ਨੇ, ਗੁੱਸੇ ਵਿੱਚ ਨੇ, ਗੁੱਸੇ ਵਿੱਚ ਨੇ ਹਾਲਾਤ ਔਖੇ ਸਾਹਮਣੇ ਦੁਖੀ ਵੀ ਸਰਕਾਰ ਹੁੰਦੀ ਆ। ਹੋ ਗੱਲ ਛੋਟੀ ਹੋਵੇ ਚਾਹੇ ਹੋਵੇ ਵੱਡੀ ਨੀ ਸਾਡੀ ਤਾਂ ਵਾਰਦਾਤ ਹੁੰਦੀ ਐ। ਗੱਲ ਛੋਟੀ ਹੋਵੇ ਚਾਹੇ ਹੋਵੇ ਵੱਡੀ ਨੀ ਸਾਡੀ ਤਾਂ ਵਾਰਦਾਤ ਹੁੰਦੀ ਐ। Love you, love you, thank you. ਹਾਜ਼ਰੀ ਕਬੂਲ ਕਰਿਓ ਤੇ thank you ਜੀ। ਅਫਸਾਨਾ ਜੀ, ਅਫਸਾਨਾ ਜੀ।